ਸਸਰਕਾਲ ਮੈਂ ਪ੍ਰਿੰਸ ਨਮਜ਼ਮਾਨਾ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦਾ ਹਾਂ ਸਾਥਿਓ ਸ਼੍ਰੀ ਮਕਸਰ ਸਾਹਿਬ ਪੁਲਿਸ ਨੇ ਇੱਕ ਵੱਡੀ ਕਾਰਵਾਈ ਕਰਦੇ ਹੋਏ 500 ਗ੍ਰਾਮ ਹਿਰੋਇਨ ਸਮੇਤ ਇੱਕ ਮੁਜਰਮ ਨੂੰ ਕਾਬੂ ਕੀਤਾ ਹੈ ਆਓ ਜਾਣਦੇ ਹਾਂ ਪੱਤਰਕਾਰ ਸ਼ਮਿੰਦਰ ਪਾਲ ਦੀ ਪੂਰੀ ਰਿਪੋਰਟ Ұліпті әрі ұр Cinыrdum Ұлай啊 379 2025 ਨੂੰ ਸ਼੍ਰੀ ਮੁਕਸਰ ਸਾਹਿਬ ਪੁਲਿਸ ਨੂੰ ਇੱਕ ਨਸ਼ਾ ਵਿਰੋਧ ਕਾਮਯਾਬੀ ਮਿਲੀ ਜੋ ਕਿ CIA 2 ਮਲੋਟ ਜਿਹੜੀ ਮੁਕਸਰ ਸਾਹਿਬ ਦੀ ਯੂਨਿਟ ਹੈਗੀ ਉਹਦੇ ਵੱਲੋਂ ਇੱਕ ਹਰਪ੍ਰੀਤ ਸਿੰਘ ਏਲੀਅਸ ਬਿੱਟੂ ਨਾਮ ਦੇ ਬੰਦੇ ਨੂੰ ਜੋ ਮੁਕਸਰ ਸਾਹਿਬ ਦਾ ਵਸਨੀਕ ਹੈ ਉਸ ਨੂੰ 500 ਗ੍ਰਾਮ ਹੀਰੋਇਨ ਦੇ ਨਾਮ ਕਾਬੂ ਕੀਤਾ ਗਿਆ ਤੇ ਇਸ ਵਿਯੋਧ ਨਸ਼ਾ ਵਿਰੋਧ ਜਿਹੜੀ ਮੁਹਿੰਮ ਪੰਜਾਬ ਸਰਕਾਰ ਦੀ ਚੱਲ ਰਹੀ ਹੈ ਉਹਦੇ ਤਹਿਤ ਅਸੀਂ ਇਹ ਰਿਕਵਰੀ ਕੀਤੀ ਹੈ ਤੇ ਅੱਗੇ ਇਹਦੇ ਫਰਦਰ ਫਾਰਵਰਡ ਤੇ ਬੈਕਵਰਡ ਲਿੰਕੇਜ ਜਿਹੜੇ ਹੈਗੇ ਨੇ ਉਹ ਇਹਦਾ ਪੁਲਿਸ ਰਿਮਾਂਡ ਅੱਜ ਹਾਸਲ ਕਰਕੇ ਤੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾਏ। ਸਰ ਕਿੰਨੇ ਚਿਰ ਤੋਂ ਇਸ ਕੰਪਨੀ ਨਾਲ ਜੁੜੇ ਹੋਏ ਸੀ? ਇਹਦੇ ਦੱਸਣ ਮੁਤਾਬਕ ਇਹ ਤਕਰੀਬਨ 6 ਮਹੀਨੇ ਸਾਲ ਤੋਂ ਇਹ ਕੰਮ ਕਰ ਰਿਹਾ ਸੀ ਤੇ ਪਹਿਲਾਂ ਇਹਦੇ ਤੇ ਕੋਈ ਕੇਸ ਐਨਡੀਪੀਐਸ ਜਾਂ ਕੋਈ ਹੋਰ ਕ੍ਰਿਮੀਨਲ ਬੈਕਗ੍ਰਾਉਂਡ ਇਹਦੀ ਨਹੀਂ ਹੈ ਆਰਪੀ ਸਿਕਰੀ। ਬੈਕਗ੍ਰਾਉਂਡ ਇਹਦੀ ਕੋਈ ਕ੍ਰਾਈਮਨਲ ਹਿਸਟਰੀ ਨਹੀਂ ਹੈ ਜੀ ਐਫਐਸ ਦਾ ਤੇ ਮੁਕਸਰ ਸਾਹਿਬ ਦਾ ਹੀ ਹੈ ਜੀ ਸਰ ਇਹ ਲੱਗਦਾ ਜਿਹੜੀ ਨੀਦਰੂਸ਼ੇ ਵਿਰੋਧ ਦਾ ਚਾਰੇ ਕਸਟਰਾ ਨੂੰ ਉੱਪਰ ਪੁਲਿਸ ਨੇ ਹਾਰਡ ਐਫਰਟ ਕੀਤੀ ਹੈ ਜਿਹਦੇ ਕਰਕੇ ਨਵੇਂ-ਨਵੇਂ ਚਿਹਰੇ ਆ ਰਹੇ ਆ ਫੀਲਡ ਵਿੱਚ ਹਾਂਜੀ ਬਿਕੋਜ਼ ਜਿਹੜੇ ਪੁਰਾਣੇ ਪੈਡਲਰਸ ਨੇ ਉਹ ਆਲਮੋਸਟ ਅਸੀਂ ਫੜ ਕੇ ਅੰਦਰ ਦੇ ਚੁੱਕੇ ਆ ਤੇ ਨਵੇਂ-ਨਵੇਂ ਲਾਲਚ ਦੇ ਚੱਲਦੇ ਬੰਦੇ ਕੰਮ 'ਚ ਪੈ ਰਹੇ ਨੇ ਥੋੜੇ ਸਰ ਨਵੇਂ ਨੂੰ ਆਈਡੈਂਟੀਫਾਈ ਕਰਨਾ ਹੀ ਕਿ ਉਹਦੀਆਂ ਚੁਣੌਤੀਆਂ ਹਸਾਣਾ ਕਰਨਾ ਹੈ ਅਸੀਂ ਆਪਣੇ ਇਨਫਾਰਮਰਸ ਤੇ ਟੈਕਨੀਕਲ ਸਰਵੇਲੈਂਸ ਵਗੈਰਾ ਤੇ ਕਰਦੇ ਰਹਿੰਦੇ ਆ ਜਿਵੇਂ ਕਿ ਮਾਧਿਅਮ ਨਾਲ ਸਾਨੂੰ ਇਹ ਰਿਕਵਰੀ ਜ਼ੋਨ ਚ ਫਾਇਦਾ ਹੁੰਦਾ